ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਘੂੜੇ ਤੇ ਪਾਵਿਆਂ ਨੂੰ ਮੁੱਠੀਆਂ ਭਰਨੀਆਂ। ਮਿਲ ਗਿਆ ਹੋਣਾ ਸਾਰਿਆਂ ਨੂੰ। ਆਓ ਰਲ ਮਿਲ ਕੇ ਵਿਚਾਰਾਂ ਦੀ ਅਪਰੰਬਤਾ ਕਰਨ ਤੋਂ ਪਹਿਲਾਂ ਸਾਰੇ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਸਮੁੱਚੇ ਖਾਲਸਾ ਪੰਥ ਨੂੰ ਮਿਲੀ ਗੁਰੂ ਫਤਿਹ ਨਾਲ ਇੱਕ ਵਾਰੀ ਰਲ ਕੇ ਸਾਰੇ ਸਾਂਝ ਪਾਓ। ਸਾਰੇ ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੀ ਵੀ ਇਹ ਸਿੱਖ ਰਹਿਤ ਮਰਿਆਦਾ ਹੈ, ਖਾਸ ਕਰਕੇ ਧਿਆਨ ਨਾਲ ਹੁਣ ਕੁਝ ਬੇਨਤੀਆਂ ਸੁਣਿਆ ਜੇ। ਇਸ ਰਹਿਤ ਮਰਿਆਦਾ ਦੇ ਕੁਝ ਪੁਆਇੰਟ ਪੜ੍ਹਦਿਆਂ ਇੰਜ ਸਾਨੂੰ ਮਹਿਸੂਸ ਹੋਵੇਗਾ ਵੀ ਸ਼ਾਇਦ ਉਹ ਕੁਝ ਅੱਜ ਅਸੀਂ ਕਰ ਰਹੇ ਹਾਂ ਜੋ ਸਿੱਖ ਰਹਿਤ ਮਰਿਆਦਾ ਸਾਨੂੰ ਰੋਕਦੀ ਹੈ। ਆਪਣੇ ਵੱਲੋਂ ਕੁਝ ਮੈਂ ਸ਼ਬਦ ਨਹੀਂ ਕਹਿਣੇ, ਸਿਰਫ ਇਸ ਰਹਿਤ, ਜਿਨ੍ਹਾਂ ਜਿਨ੍ਹਾਂ ਕੋਲ ਰਹਿਤ ਮਰਿਆਦਾ ਹੈ ਉਹ ਧਿਆਨ ਨਾਲ ਸਾਰੇ ਹੀ ਵਾਚਿਆ ਜੇ ਕਿ ਵਾਕਈ ਹੀ ਅਸੀਂ ਰਹਿਤ ਮਰਿਆਦਾ ਤੋਂ ਕਿਤੇ ਉਲਟ ਕਰਮ ਤਾਂ ਨਹੀਂ ਕਰ ਰਹੇ। ਹੁਣ ਇਹਦਾ ਜਿਹੜਾ ਕੱਕਾ ਨੰਬਰ ਸਾਰਿਆਂ ਸਾਰਿਆਂ ਦੇ ਕੋਲ ਹੈ ਸਿੱਖ ਰਹਿਤ ਮਰਿਆਦਾ, ਹੁਣ ਧਿਆਨ ਨਾਲ ਪੜ੍ਹਿਆ ਜੇ। ਇੱਥੇ ਲਿਖਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਘੂੜੇ ਤੇ ਪਾਵਿਆਂ ਨੂੰ ਮੁੱਠੀਆਂ ਭਰਨੀਆਂ। ਇਹ ਮੈਂ ਪਹਿਲਾਂ ਪੜ੍ਹਦਾ, ਫਿਰ ਆਪਾਂ ਇੱਕ ਇੱਕ ਵਿਚਾਰ ਕਰਾਂਗੇ। ਕੰਧਾਂ ਜਾਂ ਥੜਿਆਂ ਤੇ ਨੱਕ ਰਗੜਨਾ, ਸਮਝ ਲੱਗ ਰਹੀ ਹੈ, ਜਾਂ ਮੁੱਠੀਆਂ ਭਰਨੀਆਂ, ਮੰਜੀ ਸਾਹਿਬ ਹੇਠਾਂ ਪਾਣੀ ਰੱਖਣਾ, ਮੰਜੀ ਸਾਹਿਬ ਹੇਠਾਂ ਪਾਣੀ ਰੱਖਣਾ, ਗੁਰਦੁਆਰਿਆਂ ਵਿੱਚ ਮੂਰਤੀਆਂ ਬੁੱਤ ਬਣਾਉਣੀਆਂ ਜਾਂ ਰੱਖਣੀਆਂ, ਗੁਰੂ ਸਾਹਿਬਾਨ ਜਾਂ ਸਿੱਖ ਬਜ਼ੁਰਗਾਂ ਦੀਆਂ ਤਸਵੀਰਾਂ ਅੱਗੇ ਮੱਥੇ ਟੇਕਣੇ, ਇਹ ਸਭ ਕੀ ਹੈ ਜੀ? ਸਭ ਕੀ ਹੈ? ਇਹੋ ਜਿਹੇ ਕਰਮ ਕੀ ਨੇ?
ਮਨਮਤ।
ਮਨਮਤ। ਹੁਣ ਆਪਾਂ ਇੱਕ ਇੱਕ ਵਿਚਾਰ ਨਾਲੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੋਲ ਪੁੱਛਾਂਗੇ ਕਿ ਜਿੰਨੀ ਇਹ ਸਿੱਖ ਰਹਿਤ ਮਰਿਆਦਾ, ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਜਿਹੜੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਹੈ। ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਨੇ ਉਹੀ ਇਸ ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ। ਹੁਣ ਪਹਿਲੀ ਗੱਲ ਹੁਣ ਸੁਣਿਆ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਘੂੜੇ ਤੇ ਪਾਵਿਆਂ ਨੂੰ ਮੁੱਠੀਆਂ ਭਰਨੀਆਂ। ਇੱਥੇ ਵੀ ਹੈ ਸਾਡੇ ਸਾਰੇ, ਮੋਸਟਲੀ ਸਾਰੇ ਗੁਰਦੁਆਰਿਆਂ 'ਚ। ਹੁਣ ਤਾਂ ਆ ਤੁਸੀਂ ਵੇਖਿਆ ਜਦੋਂ ਸਾਊਥ ਹਾਲ ਜਾਂਦੇ ਹੋ ਤੇ ਬਕਾਇਦਾ ਪਾਲਕੀ ਦੇ ਨੇੜੇ ਹੁਣ ਤਾਂ ਰੱਖ ਦਿੱਤਾ ਹੈ ਵੀ ਸ਼ਾਇਦ ਕਈ ਪਾਲਕੀਆਂ ਨੂੰ ਮੁੱਠੀਆਂ ਭਰਦੇ ਸਨ। ਸ਼ਾਇਦ ਤੁਸੀਂ ਵੇਖ ਧਿਆਨ ਨਾਲ ਜਦੋਂ ਹੁਣ ਮੱਥਾ ਟੇਕੋਗੇ ਨਾ, ਦੁਬਾਰਾ ਜਾਓਗੇ ਤੇ ਪਰਕਰਮਾ ਕਰਦੇ ਦੇਖਿਆ ਜੀ, ਹੁਣ ਬਕਾਇਦਾ ਉੱਤੇ ਲਿਖ ਕੇ ਲਾਇਆ ਹੈ ਵੀ ਕਿਸੇ ਨੇ ਪਾਲਕੀ ਸਾਹਿਬ ਨੂੰ ਟੱਚ ਨਹੀਂ ਕਰਨਾ। ਕਿਉਂਕਿ ਉਹ ਕੀ ਸੋਚ, ਅਸੀਂ ਕੀ ਸੋਚਦੇ ਹਾਂ ਵੀ ਜਿਵੇਂ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਪਾਵੇ ਹੁੰਦੇ ਨੇ, ਸਮਝਦੇ ਹੋ ਪਾਵੇ ਸਾਰੇ, ਹੁਣ ਉਹਨੂੰ ਮੁੱਠੀਆਂ ਚਾਪੀਆਂ ਭਰਦੇ ਨੇ ਵੀ ਘੁੱਟਦੇ ਨੇ, ਕਾਹਦੇ ਲਈ? ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਵੇਰ ਦਾ ਪ੍ਰਕਾਸ਼ ਹੋਇਆ, ਮਹਾਰਾਜ ਹੁਣ ਥੱਕ ਗਏ ਹੋਣਗੇ, ਵੀ ਸਤਿਗੁਰ ਦੇ ਚਰਨ ਘੁੱਟਦੀ ਏ। ਤੇ ਹੋਰ ਮੈਂ ਇੱਕ ਗੱਲ ਸਾਂਝੀ ਕਰਾਂ, ਅੱਜ ਜਦੋਂ ਰੱਖੜੀਆਂ ਆਉਂਦੀਆਂ ਨੇ, ਨਿਸ਼ਾਨ ਸਾਹਿਬ ਤੇ ਵੀ ਰੱਖੜੀਆਂ, ਫਿਰ ਗੋਲਕ ਤੇ ਵੀ ਰੱਖੜੀਆਂ, ਫਿਰ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਹਦੇ ਪਾਵੇ ਥੱਲੇ ਵੀ ਕਿੰਨੀਆਂ ਰੱਖੜੀਆਂ ਬੰਨੀਆਂ ਹੁੰਦੀਆਂ ਨੇ, ਹੈ ਨਾ ਇੰਜ?
ਇਹਦਾ ਭਾਵ ਇਹ ਜਿਹੜਾ ਕੁਝ ਅਸੀਂ ਕਰ ਰਹੇ ਹਾਂ ਇਹ ਕੀ ਹੈ? ਇਸ ਕੀ ਹੈ? ਸਾਰੇ ਬੋਲ ਕੇ ਕਹੋ, ਕੀ ਹੈ?
ਮਨਮਤ।
ਮਨਮਤ। ਇਹ ਗੁਰਮਤ ਨਹੀਂ ਹੈ। ਹੁਣ ਆਓ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੋਲ ਪੁੱਛੋ ਵੀ ਸਤਿਗੁਰ ਦੇ ਚਰਨ ਕੀ ਨੇ ਅਸਲ 'ਚ। ਵੈਸੇ ਰੋਜ਼ ਜਪਜੀ ਸਾਹਿਬ 'ਚ ਪੜ੍ਹਦੇ ਹੋ, ਗੁਰੂ ਕਹਿੰਦੇ ਨੇ ਥਾਪਿਆ ਨਾ, ਪੜ੍ਹੋ ਸਾਰੇ, ਥਾਪਿਆ ਨਾ ਕੀਤਾ ਨਾ ਇਹਦਾ ਅਰਥ ਹੈ ਰੱਬ ਗੁਰੂ ਨੂੰ ਥਾਪਿਆ ਨਹੀਂ ਜਾ ਸਕਦਾ, ਰੱਬ ਗੁਰੂ ਸਾਡਾ ਬਣਾਇਆ ਨਹੀਂ ਬਣਦਾ।
ਹੋਏ।
ਕਹਿੰਦੇ ਨੇ ਆਪੇ ਆਪ ਨਿਰੰਜਨ ਸੋਏ। ਹੁਣ ਇੱਕ ਹੋਰ ਸੁਖਮਨੀ ਸਾਹਿਬ ਦੀ ਪੰਕਤੀ ਪੜ੍ਹੋ, ਰੂਪ ਨਾ ਰੇਖ ਨਾ ਰੰਗ ਕਿਛ ਗ੍ਰਹਿ ਗੁਣ ਤੇ ਪ੍ਰਭ।
ਭਿੰਨ।
ਅਰਥ ਸੌਖੇ ਨੇ ਨਾ ਵੀ ਰੱਬ ਦਾ ਰੂਪ ਰੰਗ ਆਕਾਰ ਕੋਈ ਨਹੀਂ, ਤੇ ਜੇ ਰੱਬ ਦਾ ਰੂਪ, ਫਿਰ ਇਹਦਾ ਭਾਵ ਗੁਰੂ ਦਾ ਵੀ ਰੂਪ ਰੰਗ ਆਕਾਰ ਕੋਈ ਨਹੀਂ, ਤੇ ਜੇ ਰੱਬ ਗੁਰੂ ਦਾ ਰੂਪ ਰੰਗ ਆਕਾਰ ਕੋਈ ਨਹੀਂ ਤੇ ਫਿਰ ਇਹਦਾ ਭਾਵ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉਹ ਪਾਵੇ ਗੁਰੂ ਗ੍ਰੰਥ ਸਾਹਿਬ ਦੇ ਚਰਨ ਨਹੀਂ ਹੋ ਸਕਦੇ, ਕਿਉਂਕਿ ਗੁਰੂ ਦਾ ਤਾਂ ਆਕਾਰ ਹੀ ਕੋਈ ਨਹੀਂ ਹੈ, ਉਹ ਫਿਰ ਗੁਰੂ ਦੇ ਚਰਨ ਨਹੀਂ ਹੋ ਸਕਦੇ। ਹੁਣ ਗੁਰੂ ਦੇ ਚਰਨ ਫਿਰ ਕਿਹੜੇ ਹੋਣਗੇ? ਪਾਤਸ਼ਾਹ ਨੂੰ ਪੁੱਛੋ, ਕਹਿੰਦੇ ਨੇ ਹਿਰਦੈ ਚਰਨ, ਆ ਸੁਣੋ ਪੰਕਤੀ ਬਾਣੀ ਦੀ, ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਗੁਰੂ ਦਾ ਸ਼ਬਦ ਹੀ ਗੁਰੂ ਦੇ ਚਰਨ ਨੇ। ਸਾਰੇ ਬੋਲ ਕੇ ਕਹੋ, ਗੁਰੂ ਦਾ ਸ਼ਬਦ ਹੀ ਗੁਰੂ ਦੇ ਇਹਦਾ ਭਾਵ ਅਸੀਂ ਕਿਸੇ ਪਾਵਿਆਂ ਨੂੰ ਮੁੱਠੀਆਂ ਚਾਪੀਆਂ ਨਹੀਂ ਕਰਨੀਆਂ।
ਚਰਨ।
ਗੁਰੂ ਜੀ ਕੋਈ ਨਹੀਂ ਥੱਕਦੇ, ਕਿਉਂਕਿ ਗੁਰੂ ਜੀ ਸ਼ਬਦ ਨੇ, ਤੇ ਜਦੋਂ ਅਸੀਂ ਮੁੱਠੀਆਂ ਚਾਪੀਆਂ ਕਰਦੇ ਹਾਂ ਇਹ ਸਭ ਕੀ ਹੈ? ਮਨਮਤ ਹੈ। ਗੁਰੂ ਜੀ ਦੇ ਚਰਨ ਕੀ ਨੇ? ਗੁਰੂ ਜੀ ਦਾ ਸ਼ਬਦ ਹੀ ਗੁਰੂ ਜੀ ਦੇ ਚਰਨ ਨੇ। ਗੁਰੂ ਦਾ ਸ਼ਬਦ ਸਾਡੇ ਅੰਦਰ ਵਸੇਗਾ, ਸਮਝੋ ਗੁਰੂ ਦੇ ਚਰਨ ਸਾਡੇ ਅੰਦਰ ਵਸ ਗਏ। ਹੁਣ।